ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਹ ਦੇਖੋ, ਤੁਸੀਂ ਸੋਚ ਰਹੇ ਹੋਣੇ ਇਹ ਦਰਖਤ ਲਾਏ ਹੋਏ, ਦਰਖਤ ਨਹੀਂ ਹੈਗੇ, ਬੂਟੀ ਹੈ। ਬੂਟੀ ਬੂਟੀ ਹੋ ਰਹੀ ਹੈ ਪਿੰਡ ਦੀ। ਸਾਰੇ ਪਾਸੇ ਗਲੀਆਂ ਦਾ ਦੇਖੋ, ਕੋਈ ਕਹਿ ਦੇ ਗਲੀ ਹੈ? ਨਾਲੀਆਂ ਬੰਦ ਪਈਆਂ, ਕਬਾੜ, ਖੱਬਲ। ਆਹ ਦੇਖੋ ਕਿੰਨੇ ਲਫਾਫੇ ਲਫਾਫੇ ਪਏ ਆ, ਬੁਰਾ ਹਾਲ ਹੋ ਰਿਹਾ ਪਿੰਡ ਦਾ। ਮਨਰੇਗਾ ਕਦ ਕੀ ਚੱਲ ਰਹੀ ਹੈ, ਬੰਦੇ ਨੇ ਇਹ ਨਹੀਂ ਹੈਗਾ ਪਿੰਡ ਕੀ ਸਾਫ ਸਫਾਈ ਕਰਾ ਦਾਂ। ਤੇ ਆਹ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ। ਆਹ ਦੇਖੋ, ਜਿਹੜੀ ਸੀਵਰੇਜ ਨਹੀਂ ਹੁਣ ਪਾਈ ਸੀ, ਆਹ ਢੱਕਣ ਪਿਆ ਤੇ ਇਹਦੇ ਉੱਪਰ ਰੱਖਣਾ, ਇਹਨੂੰ 4 ਮਹੀਨੇ ਹੋ ਗਏ। ਆਹ ਦੇਖੋ ਲਫਾਫੇ, ਸਾਰੇ ਲਫਾਫੇ ਵਿੱਚ ਚਲੇ ਗਏ ਤੇ ਮੂਹਰੇ ਕੋਈ ਜਾਲੀ ਨਹੀਂ ਲਾਈ। ਤੇ ਮੈਂ ਕਿਹਾ 2-4 ਮਹੀਨੇ ਇਹਨੇ ਹੋਰ ਕੱਢਣੇ ਆ, ਇਹਨੇ ਬੰਦ ਹੋ ਜਾਣਾ। ਅੰਦਰ ਲਫਾਫੇ ਜਾ ਰਹੇ ਆ, ਪੂਰੀ ਬਲੌਕ ਹੋ ਜਾਏਗੀ। ਗਲੀਆਂ ਦੇਖੋ, ਇਹ ਟਾਈਲਾਂ ਪਈਆਂ, ਆਹ ਟਾਈਲਾਂ ਪੱਟ ਕੇ ਰੱਖ ਤੀਆਂ ਦੁਬਾਰੇ। ਦੇਖੋ, ਆਹ ਗਲੀ ਦਾ ਪਤਾ ਲੱਗ ਰਿਹਾ ਵੀ ਇੰਟਰਲੌਕ ਗਲੀ ਹੈਗੀ ਆ। ਸਾਰੀ ਗਲੀ ਪੱਟ ਕੇ ਰੱਖ ਤੀ, ਦੁਬਾਰੇ ਟਾਈਲਾਂ ਨਹੀਂ ਲਾਈਆਂ। ਆਹ ਦੇਖੋ, ਆਹ ਦਰਖਤ ਲੱਗ ਰਹੇ ਆ, ਇਹ ਬੂਟੀ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਪਿੰਡ। ਦਿਖ ਰਹੀ ਹੈ ਕੋਈ ਗਲੀ ਕਿਤੇ ਹੈਗੀ ਹੈ? ਉਲਟਾ ਗਲੀ ਕੀ ਜਿਹੜੀ ਟਾਈਲਾਂ ਤੀਆਂ, ਉਹ ਚੱਕ ਕੇ ਸਾਰੀਆਂ, ਮਤਲਬ ਵੀ ਸੜਕ ਦੇ ਉੱਪਰ ਲਾ ਤੀਆਂ ਅੱਧੀ ਟਾਈਲਾਂ, ਗਲੀ ਦੇ ਉੱਤੇ ਕੀ ਲਾਣੀ ਸੀ। ਆਹ ਦੇਖੋ ਪਿੰਡ ਦਾ ਕਿਆ ਹਾਲ ਹੈ। ਲੱਗ ਰਿਹਾ ਸੋਹਣਾ? ਕਮੈਂਟ ਕਰਕੇ ਦੱਸਿਓ ਵੀ ਪਿੰਡ ਸੋਹਣਾ ਲੱਗ ਰਿਹਾ। ਯਾਰ, ਲੋਕਾਂ ਨੇ ਸਰਪੰਚ ਬਣਾਇਆ, ਚਲੋ ਬਣਾਇਆ, ਉਹ ਕੰਮ ਤਾਂ ਕਰੋ। ਲੋਕਾਂ ਨਾਲ ਜਿੱਦ ਬਹਿਸ ਹੋਣੀ, ਪਿੰਡ ਗੈਲ ਤਾਂ ਕੋਈ ਜਿੱਦ ਬਹਿਸ ਨਹੀਂ। ਕੰਮ ਤਾਂ ਵਧੀਆ ਕਰ ਲਿਓ। ਇਸ ਕਰਕੇ ਵੀਡੀਓ ਪਾ ਰਿਹਾ ਮੈਂ। ਦੇਖੋ ਪਿੰਡ ਦਾ ਕੀ ਹਾਲ ਹੈ। ਆਹ ਢੱਕਣ ਤੇ ਬੰਦਾ ਚੱਕ ਕੇ ਇਹਦੇ ਉੱਪਰ ਰੱਖ ਦੇ, ਦੱਸ ਹੈਂ, ਨਾ ਮੂਹਰੇ ਕੋਈ ਜਾਲੀ ਲਾਈ। ਬਸ 2-4 ਮਹੀਨੇ ਹੋਰ ਕੱਢੇ, ਹੁਣ ਬੰਦ ਹੋ ਜਾਣਾ ਇਹਨੇ। ਇਸ ਕਰਕੇ ਵੀਡੀਓ ਪਾਈ ਹੈ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਪਤਾ ਲੱਗੇ ਲੋਕਾਂ ਨੂੰ ਪਿੰਡ ਦਾ ਕੀ ਹਾਲ ਹੈ।